ਅੱਜ ਦੀ ਕਹਾਣੀ ਇੱਕ ਐਸੇ ਕ- ਚੋਰ ਦੀ ਕਹਾਣੀ ਹੈ। ਕਨੇਡਾ ਦਾ ਇੱਕ ਐਸਾ ਚੋਰ ਹੋਇਆ ਜਿਹਨੇ ਕਿ ਬਚਪਨ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਸੀਗਾ, ਪਰ ਉਹਨੇ ਇਹਦੀ ਆਪਦੀ ਖੂਬੀ ਸੀਗੀ ਚੋਰੀਆਂ, ਕੋਡ ਬੰਦ ਕਰਨ ਦੀ, ਲੌਕ ਡਿਸੇਬਲ ਕਰਨ ਦੀ, ਬਹੁਤ ਗਲਤ ਪਾਸੇ ਲਈ। ਤੇ ਉਸ ਨੇ ਯੂਰਪ ਦੇ ਵਿੱਚ ਜਾ ਕੇ ਇੱਕ ਹੀਰਾ ਚੋਰੀ ਕੀਤਾ ਸੀਗਾ। ਉਹ ਕੀ ਕਹਾਣੀ ਸੀਗੀ ਤੇ ਕਿਵੇਂ ਉਹ ਬੰਦਾ ਫੜਿਆ ਗਿਆ, ਕਿੰਨੇ ਕੁ ਬੈਂਕ ਲੁੱਟੇ, ਕੀ ਕੁਛ ਕੀਤਾ ਤੇ ਉਸ ਨੂੰ ਲਗਭਗ ਇੱਕ ਸੌ ਚੌਂਹਠ ਸਾਲਾਂ ਦੀ ਸਜ਼ਾ ਹੋਈ ਸੀ ਤੇ ਕੀ ਬਣਿਆ ਉਹ ਸ- ਸਜ਼ਾ ਦਾ, ਕਿਉਂਕਿ ਬੰਦਾ ਇੰਨਾ ਕਨਵਿੰਸ ਕਰਨ ਵਾਲਾ ਬੰਦਾ ਸੀ ਕਿ ਪੁਲਿਸ ਨੂੰ ਵੀ ਕਨਵਿੰਸ ਕਰ ਲੈਂਦਾ ਸੀਗਾ। ਕਹਾਣੀ ਹੈਗੀ ਹੈ ਜੀ ਜੈਰਾਲਡ, ਇਹ ਹੈਗਾ ਜੀ ਵਿਨੀਪੈਗ ਦਾ ਜੰਪਲ ਸੀਗਾ। ਵਿਨੀਪੈਗ ਦੇ ਵਿੱਚ ਪੈਦਾ ਹੋਇਆ, ਬਚਪਨ ਦੇ ਵਿੱਚ ਬਹੁਤ ਤੇਜ਼ ਹਨਾ, ਬਹੁਤ ਜ਼ਿਆਦਾ ਇੰਟੈਲੀਜੈਂਟ, ਪਰ ਬਚਪਨ ਤੋਂ ਇਹਨੂੰ ਚੋਰੀ ਕਰਨ ਦੀ ਆਦਤ ਪਈ। ਬਚਪਨ ਦੇ ਵਿੱਚ ਗਵਾਂਢੀਆਂ ਦੇ ਜੇ ਕੋਈ ਦੁੱਧ ਡਿਲੀਵਰ ਕਰਕੇ ਨਾ ਦੁੱਧ ਚੋਰੀ ਕਰਨਾ, ਐਗਜ਼ਾਮ 'ਚ ਜੇ ਬੇਸ਼ੱਕ ਸਾਰਾ ਕੁਝ ਆਉਂਦਾ ਹੁੰਦਾ, ਪਰ ਫਿਰ ਵੀ ਇਸ ਬੰਦੇ ਨੇ ਨਕਲ ਮਾਰਨੀ ਮਾਰਨੀ। ਇਹਦਾ ਸ਼ੌਂਕ ਬਣ ਗਿਆ ਸੀ ਚੋਰੀ, ਨਕਲ। ਤੇ ਬਚਪਨ ਦੇ ਵਿੱਚ ਕਈ ਵਾਰੀ ਗ੍ਰਿਫਤਾਰ ਵੀ ਹੋਇਆ, ਜੇਲ੍ਹ ਵੀ ਕੱਟ ਕੇ ਆਇਆ। ਜਿਉਂ ਥੋੜ੍ਹਾ ਜਿਹਾ ਵੱਡਾ ਹੋਇਆ ਤਾਂ ਇਸ ਦਾ ਇੰਟਰਸਟ ਦੇ ਵਿੱਚ ਟੈਕਨੋਲੋਜੀ ਦੇ ਵਿੱਚ ਪੈ ਗਿਆ, ਜਿਵੇਂ ਕਿ ਕੰਪਿਊਟਰ ਕੋਡ ਟਰੈਕ ਕਰਨੇ ਹਨਾ, ਲੌਕ ਡਿਸੇਬਲ ਕਰਨੇ, ਕੈਮਰੇ ਦੇ ਵਿੱਚ ਵੀ ਬਹੁਤ ਇੰਟਰਸਟ, ਜਿਵੇਂ ਕੈਮਰਾ, ਵੀਡੀਓਗ੍ਰਾਫੀ ਹੋਰ। ਚਲੋ ਜੀ, ਉਮਰ ਵੱਧਦੀ ਸੀ, ਹੁਣ ਇਹਨੇ ਕੋਈ ਵੱਡਾ ਹੱਥ ਮਾਰਨਾ ਸੀਗਾ। ਇਸ ਨੇ ਬੈਂਕ ਬੁੰਕ ਲੁੱਟੇ ਤੇ ਸੋਲਾਂ ਸਾਲ ਦੀ ਉਮਰ ਦੇ ਵਿੱਚ ਇਹਨੇ ਇੱਕ ਲੱਖ ਡਾਲਰ ਦਾ ਘਰ ਲਿਆ ਆਪਦਾ। ਉਸ ਤੋਂ ਬਾਅਦ ਇਹਦਾ ਵਿਆਹ ਹੁੰਦਾ, ਇੱਕ ਕੁੜੀ, ਅਮੀਰ ਕੁੜੀ ਦੇ ਨਾਲ ਵਿਆਹ ਕਰਾ ਲੈਂਦਾ। ਅਮੀਰ ਕੁੜੀ ਦੇ ਨਾਲ ਵਿਆਹ ਕਰਾਉਣ ਤੋਂ ਬਾਅਦ ਇਹਦਾ ਸਹੁਰਾ ਵੀ ਬਹੁਤ ਅਮੀਰ ਹੁੰਦਾ। ਵਿਆਹ ਤੋਂ ਕੁਝ ਦਿਨ ਬਾਅਦ ਇਹ ਪਲਾਨ ਬਣਾਉਂਦੇ ਨੇ, ਕਹਿੰਦੇ ਵੀ ਆਪਾਂ ਯੂਰਪ ਜਾ ਕੇ ਆਉਂਦੇ ਹਾਂ। ਤੇ ਯੂਰਪ ਦੇ ਵਿੱਚ ਆਸਟਰੀਆ ਪਹੁੰਚਦੇ ਆ ਤੇ ਆਸਟਰੀਆ ਇੱਕ ਬਹੁਤ ਵੱਡਾ ਮਹਿਲ ਆ। ਮਹਿਲ ਦਾ ਨਾਮ ਹੈਗਾ ਜੀ ਸਕੌਨਬਰਨ ਪੈਲਸ ਸਮਥਿੰਗ ਨਾਮ ਆ। ਬਹੁਤ ਸੋਹਣਾ, ਹਜ਼ਾਰ ਕਮਰਾ ਇਹਦੇ ਵਿੱਚ ਘੱਟੋ ਘੱਟ। ਤੇ ਜਿਹੜੀ ਇੱਥੋਂ ਦੀ ਮਲਕਾ ਹੋਈ ਆ ਸੌ ਸਾਲ ਪਹਿਲਾਂ, ਐਲਸਪਥ, ਐਲਸਪਥ ਜਿਹੜੀ ਮਲਕਾ ਹੋਈ ਸੀ, ਉਹਦੇ ਇੱਕ ਡਰੈਸ ਪਾਈ ਹੁੰਦੀ ਸੀ ਜਿਹਦੇ ਕਿ ਬਹੁਤ ਸੋਹਣੇ ਹੀਰੇ ਲੱਗੇ ਸੀ, ਬਹੁਤ ਕੀਮਤੀ। ਤੇ ਉਹਨਾਂ ਵਿੱਚੋਂ ਇੱਕ ਹੀਰਾ ਅੱਜ ਵੀ ਉੱਥੇ ਪਿਆ ਸੀਗਾ। ਜਦੋਂ ਇਹ ਦੇਖਦੇ ਨੇ ਵੀ ਆਹ ਹੀਰਾ ਇੱਥੇ, ਤਾਂ ਇਹ ਇਹਦਾ ਸਹੁਰਾ ਦੇਖਦਾ ਤਾਂ ਉਹ ਇਹਨੂੰ ਦੱਸਦਾ ਵੀ ਇੱਥੇ ਹੀਰਾ ਪਿਆ। ਸਹੁਰੇ ਨੂੰ ਤਾਂ ਕੀ ਪਤਾ ਹੁੰਦਾ ਵੀ ਚੋਰ ਹੁੰਦਾ ਇਹ। ਇਹ ਜਾ ਕੇ ਦੇਖਦਾ ਵੀ ਵਾਹ ਕਿਆ ਬਾਤ ਆ ਨਾ, ਹੀਰੇ ਦੀ ਇੰਨੀ ਕੀਮਤ ਆ। ਉਹ ਇੱਕ ਜਿੱਦਾਂ ਕੱਚ ਦੇ ਜਿੱਦਾਂ ਕੇਸ ਦੇ ਵਿੱਚ ਹੁੰਦਾ ਤੇ ਉਹਦੇ ਵਿੱਚ ਸਿਕਿਉਰਿਟੀ ਕੈਮਰਾ ਤੇ ਸਿਕਿਉਰਿਟੀ ਕੋਡ ਲੱਗੇ ਹੁੰਦੇ ਆ ਜਿਹਦੇ ਨਾਲ ਅਲਾਰਮ ਵੱਜ ਜਾਂਦਾ ਤੇ ਵੱਡੀ ਸਾਰੀ ਖਿੜਕੀ ਹੁੰਦੀ ਹੈ। ਪੂਰਾ ਨੋਟ ਕਰ ਲੈਂਦਾ ਵੀ ਕੀ ਕੁਛ ਹੈਗਾ, ਵੀਡੀਓ ਬਣਾ ਲੈਂਦਾ ਸਾਰੇ ਕਮਰੇ ਦੀ, ਸਾਰੇ ਦੀ, ਜਿੰਨਾ ਵੀ ਬਾਅਦ ਦੇ ਵਿੱਚ ਮੈਂ ਇਹਨੂੰ ਕਿੱਦਾਂ ਇਹਦੇ ਤੇ ਕੰਮ ਕਰ ਸਕਦਾ। ਉਸ ਤੋਂ ਬਾਅਦ ਹਰੇਕ ਜਿੱਥੇ ਵੀ ਆਪਾਂ ਘੁੰਮਣ ਜਾਂਦੇ ਹਾਂ, ਉੱਥੇ ਇੱਕ ਛੋਟੀ ਜਿਹੀ ਸ਼ਾਪ ਬਣੀ ਹੁੰਦੀ ਹੈ ਜਿੱਥੇ ਕਿ ਛੋਟੇ ਛੋਟੇ ਗਿਫਟ ਕਾਰਡ ਆਪਾਂ ਲੈ ਸਕਦੇ ਹਾਂ ਯਾਦਗਾਰ ਵਜੋਂ, ਹਨਾ। ਉੱਦਾਂ ਹੀ ਇੱਥੇ ਵੀ ਸ਼ਾਪ ਬਣੀ ਸੀ ਇਸ ਮਹਿਲ ਦੇ ਵਿੱਚ ਕਿ ਉਸ ਹੀਰੇ ਦੀਆਂ ਬਿਲਕੁਲ ਡੁਪਲੀਕੇਟ ਕਾਪੀਆਂ ਤੁਸੀਂ ਯਾਦਗਾਰ ਵਜੋਂ ਲਿਜਾ ਸਕਦੇ ਹੋ। ਜਦੋਂ ਇਹਨੇ ਇਹ ਦੇਖ ਲਿਆ ਤਾਂ ਕੰਮ ਹੋਰ ਵੀ ਸੌਖਾ ਹੋ ਗਿਆ। ਉਸ ਤੋਂ ਬਾਅਦ ਇਹ ਰਾਤ ਨੂੰ ਜਾ ਕੇ ਇਹ ਸਾਰਾ ਪਲਾਨ ਬਣਾਉਂਦਾ। ਜਿਹੜੀ ਖਿੜਕੀ ਕੋਲੇ ਖੜਾ ਸੀਗਾ ਇਹ, ਉਸ ਨੂੰ ਚਾਬੀ ਦੇ ਨਾਲ ਥੋੜ੍ਹੀ ਜਿਹੀ ਢਿੱਲੀ ਕਰਿਆ ਆਇਆ ਸੀ ਪਹਿਲਾਂ ਹੀ।
ਚਲੋ ਜੀ, ਕਮਰੇ 'ਚ ਆਉਂਦਾ, ਵੀਡੀਓ ਦੇਖਦਾ, ਸਾਰਾ ਪਲਾਨ ਬਣਾਉਂਦਾ ਤੇ ਅਗਲੇ ਦਿਨ ਅਗਲੀ ਰਾਤ ਨੂੰ ਇਹ ਬੰਦਾ ਕੀ ਕਰਦਾ, ਉੱਥੋਂ ਦੇ ਇੱਕ ਪਾਇਲਟ ਨੂੰ ਚੰਗੇ ਪੈਸੇ ਦੇ ਕੇ ਉਸ ਨੂੰ ਕਹਿੰਦਾ ਵੀ ਮੈਨੂੰ ਇਸ ਮਹਿਲ ਦੇ ਛੱਤ ਦੇ ਉੱਪਰ ਲੈ ਜੀਂ ਤੇ ਉੱਥੋਂ ਪੈਰਾਸ਼ੂਟ ਨਾਲ ਮੈਂ ਛਾਲ, ਮਤਲਬ ਰੱਸੀ ਨਾਲ ਉਤਰਨਾ, ਮਤਲਬ ਪੈਰਾਸ਼ੂਟ ਲਾਹ ਕੇ ਉਹ ਤੋਂ ਬਾਅਦ ਰੱਸੀ ਦੇ ਨਾਲ ਕੰਧ ਤੇ ਚੜ੍ਹਨਾ। ਇੱਦਾਂ ਹੀ ਕਰਦਾ ਜੀ। ਅਗਲੀ ਰਾਤ ਨੂੰ ਇਹ ਜਹਾਜ਼ ਦੇ ਰਾਹੀਂ ਉੱਥੋਂ ਪੈਰਾਸ਼ੂਟ ਨਾਲ ਛਾਲ ਮਾਰਦਾ ਤੇ ਬਿਲਕੁਲ ਕੰਧ ਦੇ ਨਾਲ ਉਤਰ ਕੇ ਰੱਸੀ ਦੇ ਨਾਲ ਉਸ ਖਿੜਕੀ ਤੱਕ ਪਹੁੰਚਦਾ। ਕੈਮਰੇ ਡਿਸੇਬਲ ਕਿੱਦਾਂ ਕਰਨੇ ਆ, ਕੋਡ ਕਿੱਦਾਂ ਡਿਸੇਬਲ ਕਰਨੇ ਆ, ਉਹਦੇ ਵਿੱਚ ਤਾਂ ਪਹਿਲਾਂ ਹੀ ਬਹੁਤ ਮਾਹਿਰ ਹੁੰਦਾ। ਉਸ ਤੋਂ ਬਾਅਦ ਇਹ ਉੱਥੇ ਜਾ ਕੇ ਹੀਰਾ ਕੱਢ ਲੈਂਦਾ। ਹੀਰਾ ਕੱਢ ਕੇ ਉਹਦੀ ਡੁਪਲੀਕੇਟ ਕਾਪੀ ਬਿਲਕੁਲ ਉੱਥੇ ਹੀ ਪਾ ਦਿੰਦਾ। ਇਹ ਕੋਈ ਝੂਠੀ ਕਹਾਣੀ ਨਹੀਂ, ਬਿਲਕੁਲ ਸੱਚੀ ਕਹਾਣੀ ਹੈ, ਫਿਲਮ ਨਹੀਂ ਹੈਗੀ। ਅਸਲ ਦੇ ਵਿੱਚ ਜੈਰਾਲਡ ਇੱਦਾਂ ਹੀ ਕਰਦਾ, ਡੁਪਲੀਕੇਟ ਕਾਪੀ ਰੱਖ ਕੇ ਉੱਥੋਂ ਆ ਜਾਂਦਾ ਤੇ ਇਹਦੀ ਖੁਸ਼ਕਿਸਮਤੀ ਇਹਨੂੰ ਕਿਸੇ ਨੇ ਨਹੀਂ ਦੇਖਿਆ ਹੁੰਦਾ। ਉਹ ਤੋਂ ਬਾਅਦ ਮਹਿਲ ਚੋਂ ਨਿਕਲ ਆਉਂਦਾ। ਦੋ ਦਿਨਾਂ ਬਾਅਦ ਹੀ ਇਹ ਮਹਿਲ ਖੋਲ੍ਹਣਾ ਹੁੰਦਾ ਲੋਕਾਂ ਲਈ ਦੁਬਾਰਾ ਤੇ ਲੋਕਾਂ ਨੇ ਦੁਬਾਰੇ ਉਹ ਹੀਰੇ ਦੇ ਦਰਸ਼ਨ ਕਰਨੇ ਹੁੰਦੇ ਨੇ। ਦੋ ਦਿਨਾਂ ਬਾਅਦ ਲੋਕ ਆਉਂਦੇ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ ਕਿ ਹੀਰਾ ਚੋਰੀ ਹੋ ਚੁੱਕਿਆ। ਦੋ ਵੀਕਾਂ ਬਾਅਦ ਜਾ ਕੇ ਪਤਾ ਲੱਗਦਾ ਕਿ ਹੀਰਾ ਜਿਹੜਾ ਅਸਲੀ ਸੀਗਾ ਐਲਸਪਥ ਮਲਿਕਾ ਦਾ, ਉਹ ਚੋਰੀ ਹੋ ਚੁੱਕਿਆ, ਜਿਹੜਾ ਕਿ ਸੌ ਸਾਲ ਪੁਰਾਣਾ ਸੀਗਾ ਤੇ ਇੰਨੀ ਕੀਮਤ ਸੀਗੀ ਉਹਦੀ ਬਹੁਤ ਜ਼ਿਆਦਾ। ਪਰ ਉਦੋਂ ਤੱਕ ਜੈਰਾਲਡ ਜੀ ਕੈਨੇਡਾ ਪਹੁੰਚ ਚੁੱਕੇ ਸੀਗੇ। ਖੂਫੀਆ ਏਜੰਸੀਆਂ, ਪੁਲਿਸ, ਬੜਾ ਕੁਝ ਲੱਗਦਾ ਇਸ ਹੀਰੇ ਦੀ ਭਾਲ ਦੇ ਵਿੱਚ, ਪਰ ਕੁਝ ਨਹੀਂ ਮਿਲਦਾ। ਇਹ ਜਾ ਕੇ ਆਪਦੀ ਦਾਦੀ ਦੀ ਬੇਸਮੈਂਟ ਦੇ ਵਿੱਚ ਜਾ ਕੇ ਹੀਰਾ ਲੁਕਾ ਦਿੰਦਾ ਤੇ ਆਪਦੀ ਜ਼ਿੰਦਗੀ ਉੱਦਾਂ ਹੀ ਜਿਉਣ ਲੱਗ ਜਾਂਦਾ ਤੇ ਉੱਦਾਂ ਹੀ ਚੋਰੀਆਂ ਕਰਦਾ। ਪਰ ਆਖਰਕਾਰ ਕਹਿੰਦੇ ਬੰਦੇ ਤੋਂ ਗਲਤੀ ਹੋ ਹੀ ਜਾਂਦੀ ਆ ਤੇ ਇਹ ਤੋਂ ਵੀ ਗਲਤੀ ਹੋਈ ਆ। ਪੰਦਰਾਂ ਮਈ ਦੋ ਹਜ਼ਾਰ ਚਾਰ ਨੂੰ ਇਹਦੇ ਏਰੀਏ ਦੇ ਵਿੱਚ ਇੱਕ ਬੈਂਕ ਖੋਲ੍ਹਣਾ ਹੁੰਦਾ ਸੀ ਆਈ ਬੀ ਸੀ। ਇਹ ਉੱਥੇ ਚੋਰੀ ਕਰਨ ਦਾ ਪਲਾਨ ਬਣਾਉਂਦਾ। ਹਜੇ ਤਿੰਨ ਦਿਨਾਂ ਬਾਅਦ ਹੀ ਓਪਨ ਹੋਣਾ ਹੁੰਦਾ ਬੈਂਕ। ਇਹਨੂੰ ਪਤਾ ਹੁੰਦਾ ਵੀ ਇੰਨਾ ਕੈਸ਼ ਇਹਦੇ ਬੈਂਕ ਦੇ ਵਿੱਚ ਆ ਚੁੱਕਿਆ। ਇਹ ਕੀ ਕਰਦਾ, ਰਾਤ ਨੂੰ ਜਾ ਕੇ ਗੱਡੀ ਇੱਕ ਨਾਲ ਦੇ ਗਰੋਸਰੀ ਸਟੋਰ 'ਚ ਪਾਰਕ ਕਰ ਦਿੰਦਾ ਉਹਦੀ ਪਾਰਕਿੰਗ 'ਚ ਤੇ ਆਪ ਬੈਂਕ ਲੁੱਟ ਕੇ ਫੁਰਰ ਹੋ ਜਾਂਦਾ। ਪਰ ਇੱਥੇ ਗਲਤੀ ਇਹ ਕਰ ਬੈਠਦਾ ਕਿ ਜਿਹੜੇ ਸੁਪਰ ਸਟੋਰ ਦੇ ਅੱਗੇ ਇਹਨੇ ਗੱਡੀ ਪਾਰਕ ਕਰੀ ਹੁੰਦੀ ਆ, ਉੱਥੋਂ ਦਾ ਜਿਹੜਾ ਸੁਪਰਵਾਈਜ਼ਰ ਹੁੰਦਾ ਉਹਨੂੰ ਇਸ ਗੱਲ ਤੋਂ ਬੜੀ ਪ੍ਰੋਬਲਮ ਹੁੰਦੀ ਹੈ ਕਿ ਉਹਦੀ ਪਾਰਕਿੰਗ ਸਾਹਮਣੇ ਕੋਈ ਰਾਤ ਨੂੰ ਗੱਡੀ ਪਾਰਕ ਕਰੇ। ਜਿਵੇਂ ਕਿ ਟਰੱਕਾਂ ਵਾਲਿਆਂ ਨੂੰ ਵੀ ਅਲਾਉ ਨਹੀਂ ਹੁੰਦਾ, ਬਹੁਤੇ ਵਾਲਮਾਰਟ ਲਿਖ ਕੇ ਲਾ ਦਿੰਦੇ ਨੇ ਵੀ ਟਰੱਕ ਨਹੀਂ ਲਾਉਣਾ ਰਾਤ ਨੂੰ, ਹੁੰਦੇ ਨੇ ਕਈ ਨਾ। ਇੱਦਾਂ ਹੀ ਉਹ ਸੀਗਾ, ਉਸ ਨੇ ਇਹਦਾ ਨੰਬਰ ਨੋਟ ਕਰ ਲਿਆ ਗੱਡੀ ਦਾ। ਉਸ ਤੋਂ ਬਾਅਦ ਜਦੋਂ ਦੋ ਦਿਨਾਂ ਦੋ ਦਿਨਾਂ ਬਾਅਦ ਬੈਂਕ ਓਪਨ ਹੁੰਦਾ, ਪਤਾ ਲੱਗਦਾ ਕਿ ਚੋਰੀ ਹੋ ਗਈ ਤੇ ਪੁਲਿਸ ਆਸੇ-ਪਾਸੇ ਤੋਂ ਪੁੱਛਦੀ ਆ ਤੇ ਉਹ ਪੁਲਿਸ ਪਹੁੰਚ ਜਾਂਦੀ ਆ ਇਸ ਗਰੋਸਰੀ ਸਟੋਰ ਦੇ ਉਸ ਬੰਦੇ ਕੋਲੇ। ਜਦੋਂ ਨਿਊਜ਼ ਦੇਖਦਾ, ਉਹ ਕਹਿੰਦਾ ਵੀ ਇੱਥੇ ਗੱਡੀ ਖੜ੍ਹੀ ਸੀ ਇੱਕ ਰਾਤ ਨੂੰ, ਕੋਈ ਵਿੱਚ ਤਾਂ ਹੈ ਹੀ ਨਹੀਂ ਸੀਗਾ। ਤੇ ਪੁਲਿਸ ਉਸ ਗੱਡੀ ਨੂੰ ਟਰੈਕ ਕਰਕੇ ਪਹੁੰਚ ਜਾਂਦੀ ਆ ਜੈਰਾਲਡ ਤੱਕ। ਪੁਲਿਸ ਨੂੰ ਦੇਖ ਕੇ ਹੱਕਾ ਬੱਕਾ ਵੀ ਇਹ ਕਿੱਥੋਂ ਆ ਗਏ। ਉਸ ਤੋਂ ਬਾਅਦ ਉਹਨੂੰ ਬਿਠਾ ਲਿਆ ਜਾਂਦਾ ਤੇ ਉਦੋਂ ਪਤਾ ਲੱਗਦਾ ਕਿ ਇਸ ਬੰਦੇ ਨੇ ਬੈਂਕ ਤੋਂ ਬਿਨਾਂ ਉਹ ਹੀਰਾ ਵੀ ਚੋਰੀ ਕੀਤਾ ਹੋਇਆ ਜਿਹੜਾ ਕਿ ਸੌ ਸਾਲ ਪੁਰਾਣਾ ਉਸ ਮਲਕਾ ਦਾ ਸੀ। ਤੇ ਉਸ ਦੇ ਸਜ਼ਾ ਦੇ ਵਿੱਚ ਇਹਨੂੰ ਇੱਕ ਸੌ ਚੌਂਹਠ ਸਾਲ ਦੀ ਸਜ਼ਾ ਹੁੰਦੀ ਆ। ਤੇ ਪਰ ਉੱਥੇ ਇਹ ਪੁਲਿਸ ਵਾਲਿਆਂ ਲਈ ਇੱਕ ਆਫਰ ਤੇ ਇੱਕ ਪ੍ਰਸਤਾਵ ਰੱਖਦਾ ਕਿ ਜੇ ਤੁਸੀਂ ਮੈਨੂੰ ਇੱਕ ਸੌ ਚੌਂਹਠ ਸਾਲ ਦੀ ਸਜ਼ਾ ਨਾ ਦੇ ਕੇ ਉਹ ਹੀਰਾ ਵਾਪਸ ਲੈ ਸਕਦੇ ਹੋ ਤਾਂ ਬਹੁਤ ਵਧੀਆ ਹੋਊ। ਤੇ ਪੁਲਿਸ ਮੰਨ ਗਈ। ਪੁਲਿਸ ਨੂੰ ਦੱਸਦਾ ਕਿ ਇਹ ਹੀਰਾ ਮੇਰੀ ਦਾਦੀ ਦੀ ਬੇਸਮੈਂਟ ਦੇ ਵਿੱਚ ਪਿਆ। ਇਹ ਕੇਸ ਡੇਢ ਸਾਲ ਲੱਗ ਜਾਂਦਾ ਪੁਲਿਸ ਨੂੰ ਟਰੈਕ ਕਰਨ 'ਚ, ਤੇ ਉੱਥੇ ਜਾ ਕੇ ਪੁਲਿਸ ਦੇਖਦੀ ਆ ਕਿ ਹੀਰਾ ਮਿਲ ਜਾਂਦਾ। ਹੀਰੇ ਤੋਂ ਬਾਅਦ ਇਸ ਬੰਦੇ ਨੂੰ ਇੱਕ ਸੌ ਚੌਂਹਠ ਤੋਂ ਅੱਠ ਸਾਲਾਂ ਦੀ ਸਜ਼ਾ ਦੇ ਦਿੱਤੀ ਜਾਂਦੀ ਆ। ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਇਹ ਬੰਦਾ ਅੱਠ ਸਾਲ ਦੀ ਜਗ੍ਹਾ ਦੋ ਸਾਲਾਂ ਬਾਅਦ ਹੀ ਪਰੋਲ ਤੇ ਬਾਹਰ ਆ ਜਾਂਦਾ। ਕਹਾਣੀ ਇੱਥੇ ਵੀ ਐਂਡ ਨਹੀਂ ਹੁੰਦੀ। ਆ ਕੇ ਇਹ ਸਿਕਿਉਰਿਟੀ ਕੰਪਨੀ ਖੋਲ੍ਹ ਲੈਂਦਾ ਆਪਦੀ, ਤੇ ਉਹ ਤੋਂ ਬਾਅਦ ਇਹ ਤੇ ਕਿਤਾਬ ਵੀ ਛਪਦੀ ਆ, ਸਟੀਲਿੰਗ ਸ਼ਿਸੀਜ਼ ਸਟਾਰ, ਇੱਕ ਕਿਤਾਬ ਜਿਹਦੇ ਤੇ ਇਹ ਸਾਰੀ ਦੱਸਿਆ ਹੁੰਦਾ ਕਿੱਦਾਂ ਕਿੱਦਾਂ ਚੋਰੀ ਹੋਇਆ। ਪਰ ਬਾਈ ਮਾਰਚ ਦੋ ਹਜ਼ਾਰ ਸਤਾਰਾਂ ਨੂੰ ਅਗੇਨ ਇਹਦੀ ਇੱਕ ਬੈਂਕ ਚੋਰੀ ਕਰਦੇ ਦੀ ਗ੍ਰਿਫਤਾਰੀ ਹੋ ਜਾਂਦੀ ਆ, ਕਿਉਂਕਿ ਬੰਦੇ ਦੇ ਖੂਨ 'ਚ ਚੋਰੀ ਆ, ਇਹ ਹਟ ਨਹੀਂ ਸਕਦਾ। ਹੁਣ ਇਹ ਜੇਲ੍ਹ ਦੇ ਵਿੱਚ ਆ। ਤੇ ਇੱਦਾਂ ਦੇ ਬੰਦੇ ਜੇ ਰੱਬ ਨੇ ਇਹਨਾਂ ਨੂੰ ਕਾਬਲੀਅਤ ਬਸ ਮਤਲਬ ਬਖਸ਼ੀ ਹੁੰਦੀ ਆ, ਦਿਮਾਗ ਦਿੱਤਾ ਹੁੰਦਾ, ਉਸ ਚੀਜ਼ ਨੂੰ ਸਹੀ ਪਾਸੇ ਲਾਉਣ ਦੀ ਬਜਾਏ ਗਲਤ ਪਾਸੇ ਲਾਉਂਦਾ। ਮਿਲਦੇ ਹਾਂ ਜੀ ਕਿਸੇ ਹੋਰ ਸਟੋਰੀ ਦੇ ਵਿੱਚ। ਅੱਜ ਦੀ ਕੋਈ ਕ੍ਰਾਈਮ ਸਟੋਰੀ ਨਹੀਂ ਸੀ, ਇੱਕ ਚੋਰੀ ਦੀ ਸਟੋਰੀ ਸੀਗੀ। ਅਗਲੀ ਸਟੋਰੀ ਲੈ ਕੇ ਜਲਦ ਹਾਜ਼ਰ ਹੋਣੇ। ਧੰਨਵਾਦ।